ਚਲੋ ਕੋਈ ਕੋਈ ਨਹੀਂ ਬਹੁਤ ਬਹੁਤ ਕੋਈ ਨਹੀਂ ਇਹ ਅਮਰ ਰਾਜ ਸਾਹਿਬ ਦੀ ਮਿਹਰ ਨਾਲ ਸਾਬ ਭਾਈ ਇਹ ਕਿਹੜੀ ਜਗ੍ਹਾ ਗਏ ਸੀ ਤੇ ਕੀ ਗੱਲ ਕੀ ਹੋਈ ਉੱਥੇ ਭਾਈ ਸਾਨੂੰ ਕੁਝ ਨਹੀਂ ਪਤਾ ਇਹ ਉੱਥੇ ਕੀ ਹੋਇਆ ਸਾਨੂੰ ਬਸ ਨਜਾਇਜ਼ ਚੱਕਿਆ ਬਸ ਉਹ ਗਲਤੀ ਹੈ ਨਾਲ ਵਿੱਚ ਇਹ ਐਸਪੀ ਆਰ ਪਰਾਈਸ ਆਪ ਦਾ ਇਹ ਕਰਦੇ ਹਾਂ ਸਾਨੂੰ ਉਹਨਾਂ ਨੇ ਕਢਾਇਆ ਬਸ ਭਾਈ ਆਪਣਾ ਨਾਮ ਦੱਸ ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਮੈਂ ਭਾਈ ਦਬਈ ਗਿਆ ਕਿਹੜੇ ਸਾਲ ਸੋਈ 2015 ਚ ਗਿਆ ਸੀ ਤੇ ਜਿਹੜਾ ਤੁਹਾਨੂੰ ਪਾਣਾ ਵਰਤਿਆ ਕਦੋਂ ਵਰਤਿਆ ਇਹ ਕਿੰਨੀ ਦੇਰ ਹੋ ਗਈ ਹੈ 2018 ਦੇ ਵਿੱਚ ਪੜਿਆ ਨੇ ਨੇ ਸਾਡੇ ਤੇ ਕੀ ਗੱਲਾਂ ਜਾਂਦੇ ਜਿਹੜਾ ਉਪਰਾਲਾ ਕੀਤਾ ਗਿਆ ਉਪਰਾਏ ਦਾ ਬੋਲੋ ਮੈਂ ਐਸਪੀ ਹੋਰਾ ਜੀ ਬਹੁਤ ਸ਼ੁਕਰ ਕਰਦਾ ਹਾਂ ਬਸ ਅੱਗੇ ਵਾਲੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨੋ ਬਸ ਅੱਜ ਵੀ ਤੜਾ ਤੜ ਨੌਜਵਾਨ ਬਾਹਰ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਭਾਈ ਇਹ ਤਾਂ ਉਹਨਾਂ ਨੂੰ ਇਹ ਕਹਾਂ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ ਤੁਹਾਡੇ ਨਾਲ ਤਿੰਨੇ ਮੁੰਡੇ ਹੋ ਸੀ ਜਿਹੜਾ ਅਈ ਭਾਈ ਤਿੰਨੇ ਜਾਣੇ ਸੀਗੇ ਉਹ ਤਿੰਨੇ ਜਣੇ ਮੈਂ ਤੁਹਾਨੂੰ ਦੋ ਜਣੇ ਪਹਿਲਾਂ ਆਖਿਆ ਜਦੋਂ ਉਥੋਂ ਦੇ ਪੁਲਿਸ ਨੇ ਚੁੱਕਿਆ ਕੀ ਕਰ ਰਹੇ ਸੀ ਤੁਸੀਂ ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਕੋਈ ਕਾਨੂੰਨ ਗਲਤ ਹੋ ਗਿਆ ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ ਸਾਨੂੰ ਸੀੜੇ 'ਚ ਜ਼ਬਰਦਸਤ ਕੁੱਟ ਕੇ ਮਾਰਿਆ ਸੀ ਕੁੱਟ ਕੇ ਮਾਰਾ ਕੇ ਉਹਨਾਂ ਨੇ ਕਿਹਾ ਪਹਿਲਾਂ ਨਹੀਂ ਮੰਨੋਗੇ ਤਾਂ ਤੁਹਾਨੂੰ ਮਾਰ ਦੇਣਾਗਾ ਕਿ ਕਿੰਨੇ ਦਿਨ ਜੇਲ੍ਹ 'ਚ ਰਹੇ 6 ਸਾਲ ਤੋਂ ਉੱਤੇ ਹੋ ਗਏ 6 ਸਾਲ ਤੋਂ ਜਿਆਜ ਬਕਸ ਆਏ ਉਹਦੇ ਮਾਣ ਨੂੰ ਮਿਲੇ ਕਿਹੋ ਜਿਹਾ ਲੱਗ ਰਿਹਾ ਜਿਵੇਂ ਆਪਣੇ ਪਰਿਵਾਰ 'ਚ ਮਿਲਨੇ ਮਿਹਰਾਜ ਜੀ ਲੱਗਿਆ ਜਿਵੇਂ ਅੱਜ ਆਇਆ ਪਰਬਾਤ ਮੁੜ ਕੇ ਬਾਹਰ ਜਾਂਦਾ ਹੈਗਾ ਉਹਨੂੰ ਦੋਰਾ ਨਹੀਂ ਚਲ ਚਲ ਕਿਹਾ 1 ਨ ਸਾਲ ਤੋਂ ਉੱਥੇ ਵਿਚਾਰ ਇਹ ਸੁਖਵੀਰ ਚੰਦ ਜੀ ਨਾ ਹੈ ਇਹ ਕਿਹਾ ਸੀ ਦੂਸਰਾ ਸਾਹ ਨਹੀਂ ਤੇ ਤੇ ਇਹਗਾ ਦੋ ਚਾਰ ਸਾਲ ਬਾਅਦ ਕੰਮ ਕੀਤਾ ਉਦੋਂ ਬਗਰ ਸੇ ਸਾਥ ਸਾੜ ਹੋ ਗਏ ਅਸੀਂ ਜਾਣੀ ਬਹੁਤ ਦੁਨੀਆ ਦੇ ਫਿਰਿਆ ਸਾਡੇ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਛੋਟ ਅਸੀਂ ਤਾਂ ਕਹਿ ਰਹੇ ਆ ਅਫਰਾਇ ਸਾਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹੜਾ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ ਇੱਕੋ ਇੱਕ ਬੇਟਾ ਸੀ ਅਜੀ ਤਾਂ ਬਾਪੀ ਦਾ ਉਹ ਟੈਨਸ਼ਨ ਨਾ ਕੁੜੀਆਂ ਸੀ ਕਿੰਨੇ ਬਹਿ ਗਏ ਇੱਕੋ ਇੱਕ ਬੇਟਾ ਸੀ ਮੈਂ ਸੀ ਉਹ ਧੱਕੇ ਸਮਝਦਾ ਕੀ ਹੋਇਆ ਕਿਸੇ ਵਾਰ ਪਤਾ ਨਹੀਂ ਜਦੋਂ ਬਸ ਆਈ ਸੌਂਦੇ ਸੀ ਕਹਿੰਦੇ ਸੀ ਕਿ ਕਤਲ ਕਿਿਸ ਪਾਸੇ ਹੈ ਕਤਲ ਕਿਿਸ ਪਾਸੇ ਹੈ ਇਹ ਮਹਾਰਾਜ ਨੂੰ ਪਤਾ ਅੱਜ ਕਿੰਨੀ ਕੁ ਪੱਕੀ ਹੈ ਬੇੜੇ ਨੂੰ ਮਿਲ ਗਈ ਜੀ ਖੁਸ਼ੀ ਆ ਸੀ ਤਾਂ ਇੱਕ ਇਦੋਂ ਖੁਸ਼ੀ ਕਿਹੜੀ ਹੋਊਗੀ ਜਾੜੇ ਪਤ ਨਾਲ ਮੇਲ ਮਲਾਪ ਕਰਤਾ ਜਿਹੜੇ ਨੋਜਵਾਨ ਅੱਜ ਵੀ ਬਾਹਰ ਜਾ ਰਹੇ ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ ਉਹਨਾਂ ਕੀ ਕੁੱਛ ਹੁੰਦੀ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਵੀ ਕੋਈ ਸੁਣਦਾ ਨਹੀਂ ਕਿਸੇ ਨੇ ਸੁਣਾਈ ਅਸੀਂ ਕੋਈ ਨਾ ਨਾ ਭਗਵਾਨ ਤਮਾਨ ਜਾ ਕੋਈ ਕੋਈ ਵੀ ਆ ਸਾਡੀ ਕਿਸੇ ਨੇ ਨਹੀਂ ਸੁਣਾਈ ਕਿ ਤਿਆਰਕ ਦੀ ਮਨਤਾ ਦਿੱਤੀਆਂ ਸੂਣੀ ਦਾ ਸੂਣੀ ਸਾਡੀ ਇੰਨੇ ਸੁਣਿਆ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੌਗਣਾ ਸੱਚਾ ਪਾਤਸ਼ਾ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਸਾਡਾ ਲਿਆ ਕੇ ਅਜ ਅੰਬਰਾ ਦਾ ਤੋੜ ਕੇ ਲਿਆ ਕੇ ਪੁੱਤ ਦੀ ਦਾਤ ਸਾਡੇ ਚੋੜੀ ਚ ਪਾਤੀ ਠੀਕ ਠੀਕ ਆ ਬਾਕੀ ਇਹ ਰਾਜੋ ਕਰਾਲਾ ਕੀਤਾ ਗਿਆ ਫਿਰ ਟੀਮ ਵੱਲੋਂ ਕੀ ਕਹਿਣਾ ਚੰਦੇ ਜੀ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에어ਪੋਰਟ ਤੇ ਆਇਆ ਅਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਬਰਾਇ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ ਪਰ ਉਸ ਨੌਜਵਾਨ ਜਿਹੜਾ ਮਰਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਆ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨੇ ਜਾਣੇ ਸੀ ਇਸ ਕੇਸ ਦੇ ਵਿੱਚ ਫਿਰ ਅਵਰਾਜ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਪਰ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਏ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਕਿੱਦਾਂ ਮੇਰਾ ਪੁੱਤ ਫਸ ਗਿਆ ਜਿਹੜੀ ਸਰਵਦਾਪਾਲਾ ਟਰਸਟ ਦੀ ਇਹਦਾ ਦੇ ਉਪਰਾਲੇ ਕਰ ਰਹੀ ਹੈ ਕੀ ਕਹਿਣਾ ਚਾਹੋਗੇ ਜੀ ਹੁਣ ਤਾਂ ਇੱਕ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆਵੇ ਅਬਰਾਇ ਸਾਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਵਦਾਪਾਲਾ ਟਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾਂ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆ ਕੰਮ ਕਰਦੀ ਆ ਏ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾਂ ਤੱਕ ਪਹੁੰਚਾ ਚੁੱਕੇ ਨੇ ਤੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੇ ਵੀ ਡੈੱਡ ਬਾਡੀਆਂ ਦਾ ਵੀ ਲਿਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ